ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਸਾਰਿਆਂ ਨੂੰ ਮਾਘੀ ਅਤੇ ਲੋਹੜੀ ਦੀਆਂ ਬਹੁਤ-ਬਹੁਤ ਵਧਾਈਆਂ ਜੀ। ਅੱਜ ਆਪਾਂ ਬੜੀ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹੜੇ ਤੁਸੀਂ ਸੂਟ ਇਹ ਦੇਖ ਰਹੇ ਹੋ, ਇਹ ਆਉਣਗੇ ਜੀ ਪਿਓਰ ਪਸ਼ਮੀਨੇ ਦੇ, ਨਾਲ ਪਸ਼ਮੀਨੇ ਦਾ ਹੀ ਦੁਪੱਟਾ ਆਊਗਾ ਜੀ। ਬਹੁਤ ਸੋਹਣੇ ਤੇ ਬਹੁਤ ਪਿਆਰੇ ਸੂਟ ਹੈ ਜੀ। ਆਲ ਓਵਰ ਫੈਬਰਿਕ ਮਿਲੂਗਾ ਜੀ ਤੁਹਾਨੂੰ ਪੰਜ ਮੀਟਰ, ਨਾਲ ਢਾਈ ਮੀਟਰ ਦਾ ਖੁੱਲ੍ਹਾ ਡੁੱਲ੍ਹਾ ਪਸ਼ਮੀਨੇ ਦਾ ਦੁਪੱਟਾ ਮਿਲੂਗਾ ਜੀ ਪ੍ਰਿੰਟਡ। ਬਹੁਤ ਸੋਹਣੇ ਡਿਜੀਟਲ ਪ੍ਰਿੰਟ ਦੇ ਸੂਟ ਆਉਣਗੇ ਜੀ। ਬਹੁਤ ਸੋਹਣੇ ਨਾਲ ਖੁੱਲ੍ਹੇ ਡੁੱਲ੍ਹੇ ਡਿਜੀਟਲ ਪ੍ਰਿੰਟ ਦੇ ਦੁਪੱਟੇ ਆਉਣਗੇ। ਬਹੁਤ ਹੀ ਲੈਸ ਪ੍ਰਾਈਜ਼ ਤੇ ਆਪਾਂ ਇਹ ਦੇ ਰਹੇ ਹਾਂ ਜੀ। ਪਹਿਲਾਂ ਇਹਨਾਂ ਦਾ ਪ੍ਰਾਈਜ਼ ਅਠਾਰਾਂ ਉੱਨੀ ਸੌ ਸੀਗਾ ਜੀ, ਪਰ ਹੁਣ ਆਪਾਂ ਇਹ ਲੈਸ ਕਰਕੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਆਪਾਂ ਇਹ ਤੁਹਾਨੂੰ ਸੂਟ ਦੇਵਾਂਗੇ ਜੀ। ਓਨਲੀ ਸੋਲਾਂ ਸੌ ਰੁਪਏ ਇਹਨਾਂ ਦਾ ਪ੍ਰਾਈਜ਼ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਸਕਰੀਨਸ਼ਾਟ ਭੇਜਣਾ ਜੀ ਸਾਡੇ ਦਿੱਤੇ ਹੋਏ WhatsApp number ਤੇ ਤੇ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਬਹੁਤ ਪਿਆਰੇ ਪਿਆਰੇ ਜੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ। ਤੁਸੀਂ ਇਹ ਕਿਸੇ ਵੀ ਮੌਸਮ 'ਚ ਆਪਣਾ ਮਾਰਚ ਅਪ੍ਰੈਲ ਤੱਕ ਆਰਾਮ ਨਾਲ ਇਹ ਸੂਟ ਪੈਣ ਵਾਲੇ ਆ ਜੀ। ਬਹੁਤ ਸੋਹਣਾ, ਬਹੁਤ ਹੀ ਪਿਆਰਾ ਲਾਈਟ weight ਪਸ਼ਮੀਨਾ ਹੈ ਜੀ ਇਹ। ਲਾਈਟ weight ਹੀ ਤੁਹਾਨੂੰ ਨਾਲ ਦੁਪੱਟਾ ਮਿਲੂਗਾ ਪਸ਼ਮੀਨੇ ਦਾ, ਟਵਿਲ ਪਸ਼ਮੀਨੇ ਦਾ ਦੁਪੱਟਾ ਆਊਗਾ ਜੀ ਨਾਲ ਤੇ ਬਹੁਤ ਸੋਹਣਾ ਲਾਈਟ weight fabric ਦਾ ਆਲ ਓਵਰ ਤੁਹਾਨੂੰ ਸੂਟ ਮਿਲੂਗਾ ਜੀ। ਕਲਰ ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਆ ਜੀ। ਕੱਪੜਾ ਬਿਲਕੁਲ ਵੀ ਖਰਾਬ ਹੋਣ ਵਾਲਾ ਨਹੀਂ ਹੈ, ਬਿਲਕੁਲ ਵੀ ਇਹਦੇ ਤੇ ਬੁਰ ਨਹੀਂ ਆਉਂਦਾ ਜੀ, ਨਾ ਇਹਦਾ ਕੋਈ ਕਲਰ ਖਰਾਬ ਹੁੰਦਾ, ਨਾ ਹੀ ਇਹ ਛਿੱਜਦਾ। ਬਹੁਤ ਹੀ ਜ਼ਿਆਦਾ ਸੋਹਣੇ ਤੇ ਸੌਫਟ ਤੇ ਪਿਆਰੇ ਸੂਟ ਹੈ। ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਲਿਮਟਿਡ ਜਿਹਾ ਸਟਾਕ ਹੈ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਹੋਵੇ, ਤੁਸੀਂ ਆਰਡਰ ਕਰ ਸਕਦੇ ਹੋ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਘੰਟੀ ਵਾਲੇ ਬਟਨ ਨੂੰ ਜ਼ਰੂਰ ਔਨ ਕਰ ਲਿਆ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ ਸਾਰੇ ਆਪਣੇ ਫਰੈਂਡ ਸਰਕਲ 'ਚ ਤੇ ਸਾਰੇ ਆਪਣੇ ਰਿਸ਼ਤੇਦਾਰਾਂ ਦੇ ਵਿੱਚ, ਤਾਂ ਜੋ ਵੀਡੀਓ ਸਾਰੀਆਂ ਭੈਣਾਂ ਤੱਕ ਪਹੁੰਚ ਸਕੇ ਜੀ। ਤੇ ਪਲੀਜ਼ ਇੱਕ ਲਾਈਕ ਤੇ ਇੱਕ ਕਮੈਂਟ ਜ਼ਰੂਰ ਕਰਿਆ ਕਰੋ ਜੀ। ਉਹਦਾ ਕੋਈ ਵੀ ਪੈਸਾ ਨਹੀਂ ਲੱਗਦਾ ਜੀ, ਫ੍ਰੀ ਹੁੰਦਾ। ਤੁਸੀਂ ਆਪਦਾ ਲਾਈਕ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ ਨੂੰ ਤੇ ਇੱਕ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਕਿਹੜਾ ਸੂਟ ਤੁਹਾਨੂੰ ਸਾਰਿਆਂ ਤੋਂ ਵੱਧ ਸੋਹਣਾ ਲੱਗਦਾ ਤੇ ਤੁਸੀਂ ਸਾਨੂੰ ਕਿੱਥੋਂ ਦੇਖ ਰਹੇ ਹੋ, ਕਿੱਥੋਂ ਸਾਨੂੰ ਸੁਣ ਰਹੇ ਹੋ ਜੀ, ਜ਼ਰੂਰ ਦੱਸਿਆ ਕਰੋ। ਜਿਹੜੇ ਇਹ ਵਾਲੇ ਸੂਟ ਹੈ ਜੀ, ਇਹ ਸਾਰੇ ਸੂਟ ਖੀਨ ਖਾਬ ਦੇ ਆਉਣਗੇ ਜੀ। ਬਹੁਤ ਸੋਹਣੀ ਖੀਨ ਖਾਬ ਬਰੋਕੇਟ ਹੈ ਜੀ। ਬਹੁਤ ਹੀ ਪ੍ਰੀਮੀਅਮ ਕੁਆਲਿਟੀ ਦਾ ਫੈਬਰਿਕ ਆਊਗਾ, ਨਾਲ ਨੈਚੁਰਲ ਕਰੇਪ ਦੀ ਬਾਟਮ ਆਊਗੀ ਜੀ। ਸਾਢੇ ਸਤਾਰਾਂ ਸੌ ਰੁਪਏ ਪ੍ਰਾਈਜ਼ ਹੈ ਜੀ, ਸ਼ਿਪਿੰਗ ਫ੍ਰੀ ਹੈ। ਜਿਹੜਾ ਵੀ ਸੂਟ ਮਰਜ਼ੀ ਤੁਸੀਂ ਆਰਡਰ ਕਰ ਸਕਦੇ ਹੋ, ਸਾਰਿਆਂ ਦੇ ਉੱਪਰ ਸ਼ਿਪਿੰਗ ਫ੍ਰੀ ਮਿਲੂਗੀ।
ਬਹੁਤ ਹੀ ਪਿਆਰੇ ਜੇ ਤੇ ਬਹੁਤ ਹੀ ਯੂਨੀਕ ਜੇ ਕਲਰ ਹੈ ਜੀ ਇਹਨਾਂ ਦੇ, ਇੱਕ ਤੋਂ ਇੱਕ ਹਟ ਕੇ ਸੋਹਣਾ ਡਿਜ਼ਾਈਨ ਹੈ। ਲਾਈਟ ਡਾਰਕ ਤੁਹਾਨੂੰ ਸਾਰੇ ਸੂਟ ਇਹਨਾਂ ਦੇ ਵਿੱਚ ਮਿਲ ਜਾਣਗੇ। ਕਲਰਾਂ ਕਲਰ ਦੀ ਆਪਸ਼ਨ ਵੀ ਬਹੁਤ ਜ਼ਿਆਦਾ ਹੈ, ਤੁਸੀਂ ਕੋਈ ਵੀ ਕਲਰ ਇਹਦੇ ਵਿੱਚੋਂ ਆਪਣਾ ਸਿਲੈਕਟ ਕਰ ਸਕਦੇ ਹੋ। ਸਾਰੇ ਕਲਰ ਹੈ ਇਹਦੇ ਵਿੱਚ ਜੀ, ਜਿਹੜੀ ਵੀ ਆਪਣੀ ਅੱਜ ਕੱਲ੍ਹ ਡਿਮਾਂਡ ਹੈ ਅਤੇ ਜਿਹੜੇ ਟਰੈਂਡਿੰਗ ਦੇ ਵਿੱਚ ਚੱਲ ਰਹੇ ਆ, ਸਾਰੇ ਕਲਰ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਪਾਤੇ। ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਸਕਦੇ ਹੋ ਅਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ ਵੀ ਆਪਾਂ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦਿੱਤੀ ਹੁੰਦੀ ਹੈ। ਜੇ ਕਿਸੇ ਵੀ ਭੈਣ ਨੇ ਇਹਨਾਂ ਨਾਲ ਦੁਪੱਟਾ ਰੈਡੀ ਕਰਵਾਉਣਾ ਜਾਂ ਬਾਟਮ 'ਤੇ ਵਰਕ ਕਰਵਾਉਣਾ, ਤਾਂ ਤੁਸੀਂ ਸਾਡੇ ਤੋਂ ਉਹ ਵੀ ਕਰਵਾ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.